ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਇਹ ਨਾ ਤੁਹਾਨੂੰ ਇਹੋ ਜਿਹੀ ਇੱਕ ਜੰਗਲ ਦਾ ਜਿਹੜਾ ਹੈ ਮਾਹੌਲ ਬਣਿਆ ਪਿਆ ਵਿਖਾਉਂਦੇ ਆ ਤੁਹਾਨੂੰ। ਤੁਸੀਂ ਦੇਖਿਓ, ਇਹ ਚਾਰ ਚੁਫੇਰੇ ਜੰਗਲ ਹੀ ਜੰਗਲ ਹੈ, ਦੇਖੀ ਜਾਇਓ। ਮੁੜ ਕੇ ਜਿਹੜੀ ਤੁਹਾਨੂੰ ਅਸੀਂ ਚੀਜ਼ ਦਿਖਾਉਣੀ ਹੈ ਨਾ, ਤੁਸੀਂ ਉੱਤੇ ਕਮੈਂਟ ਕਰਕੇ ਦੱਸਣਾ ਵੀ ਉਹ ਸਹੀ ਹੈ ਜਾਂ ਗਲਤ ਹੈ। ਤੁਹਾਨੂੰ ਚਾਰ ਚੁਫੇਰੇ ਦਿਖਾਉਣੇ ਆ, ਮਤਲਬ ਬਿਲਕੁਲ ਸੁਨਸਾਨ ਹੈ, ਦੇਖਿਓ ਤੁਸੀਂ। ਤੇ ਜਿਹੜਾ ਰਸਤਾ ਜਾਂਦਾ ਨਾ, ਤੁਹਾਨੂੰ ਉਹ ਵੀ ਦਿਖਾਲਦੇ ਆ। ਬਿਲਕੁਲ ਘੱਟ ਆਓ ਜਾਈਏ। ਇੱਧਰ ਨੂੰ ਉਹ ਲੋਕ ਆਉਂਦੇ ਨੇ ਜਿਹੜੇ ਦੋ ਨੰਬਰ ਦਾ ਕੰਮ ਕਰਨ ਵਾਲੇ ਨੇ, ਲੁੱਟਾਂ ਖੋਹਾਂ ਕਰਨ ਵਾਲੇ, ਸਮੈਕੀਏ, ਕੋਈ ਹੋਰ ਗਲਤ ਕੰਮ ਕਰਨ ਵਾਲੇ, ਕਿਉਂਕਿ ਜੰਗਲ ਹੈ ਸਾਰਾ। ਆ ਦੇਖੋ, ਸਾਰਾ ਰਸਤਾ ਟੁੱਟਾ ਹੋਇਆ, ਮਤਲਬ ਬਹੁਤ ਘੱਟ ਲੋਕ ਇੱਧਰ ਆਉਂਦੇ ਨੇ। ਆਹ ਨਾ ਇੱਕ ਪਿੱਪਲ ਦਾ ਦਰਖਤ ਹੈ ਇੱਥੇ, ਆ ਦੇਖੋ। ਮਤਲਬ ਆਉਂਦੇ ਜਾਂਦੇ ਜਿਹੜਾ ਕੋਈ, ਜੇ ਕੋਈ ਇੱਧਰ ਨੂੰ ਆਵੇ ਤੇ ਇੱਥੇ ਬੈਠਣ ਵਾਸਤੇ ਵੀ ਜਗ੍ਹਾ ਹੈਗੀ ਆ। ਬਟ ਜਿਹੜੀ ਤੁਹਾਨੂੰ ਮੈਂ ਚੀਜ਼ ਦਿਖਾ ਲੈਣੀ ਹੈ ਨਾ, ਉਹ ਤੁਸੀਂ ਨਾ ਜੁੜੇ ਰਹੋ ਵੀਡੀਓ ਦੇ ਨਾਲ ਤੇ ਜ਼ਰੂਰ ਵੇਖਿਓ। ਸਿਰਫ ਪੰਜ ਕੁ ਮਿੰਟ ਦੀ ਵੀਡੀਓ ਹੋਏਗੀ, ਜ਼ਿਆਦਾ ਲੰਬੀ ਨਹੀਂ ਹੋਏਗੀ। ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਸਾਰੇ ਵੀਰਾਂ ਨੇ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈ। ਮਤਲਬ ਆਹ ਦੇਖੋ, ਉਸ ਤਰ੍ਹਾਂ ਨਾ ਨਲਕਾ ਵੀ ਲੱਗਾ ਹੋਇਆ ਵੀ ਜੇ ਕੋਈ ਇੱਧਰ ਨੂੰ ਟਾਵਾਂ ਟਾਵਾਂ ਆਉਂਦਾ ਹੈ ਨਾ, ਤੇ ਉਹ ਪਾਣੀ ਪੀਣ ਵਾਸਤੇ, ਜਾਂ ਜਿਹੜੀ ਜਗ੍ਹਾ ਤੁਹਾਨੂੰ ਮੈਂ ਦਿਖਾ ਲੈਣੀ ਹੈ, ਸੁੰਨਸਾਨ ਜਗ੍ਹਾ ਦੇ ਵਿੱਚ ਜਗ੍ਹਾ ਵਾ ਉੱਥੇ, ਉਹ ਵੀ ਤੁਹਾਨੂੰ ਦਿਖਾਲਦੇ ਹਾਂ, ਤੁਸੀਂ ਜੁੜੇ ਰਹੋ ਨਾਲ। ਇਹ ਦੇਖੋ ਤੁਸੀਂ, ਸਾਰੀ ਜਿਹੜਾ ਰਸਤਾ ਟੁੱਟਾ ਹੋਇਆ, ਸੁੰਨਾ, ਤੁਸੀਂ ਦੇਖ ਲਓ, ਕੋਈ ਨਹੀਂ ਆਉਂਦਾ ਜਾਂਦਾ ਹੈਗਾ। ਸਿਰਫ ਇੱਧਰ ਉਹਨੇ ਆਉਣਾ ਹੈ ਕੋਈ ਸਮੈਕੀ ਹੈ ਕਿ ਜਿਹੜੀ ਜਿੱਧਰ ਕੋਈ ਵੀ ਕੋਈ ਉਹਨਾਂ ਨੂੰ ਰੁਕਾਵਟ ਨਾ ਪੈਦਾ ਹੋ ਸਕੇ, ਉਹਨਾਂ ਲੋਕਾਂ ਨੇ ਇੱਧਰ ਲੰਘਣਾ ਨਾ, ਜਾਂ ਜਿਹੜੇ ਵਿਚਾਰੇ ਡੇਰਿਆਂ ਵਾਲੇ ਲੋਕ ਨੇ ਉਹ ਇੱਧਰ ਨੂੰ ਜਾਂਦੇ ਨੇ ਪਿੰਡਾਂ ਵੱਲ। ਆਹ ਤੁਸੀਂ ਦੇਖੋ, ਸਾਰਾ ਹੀ ਜਿਹੜਾ ਵਾ ਨਾ, ਇਹ ਸਾਰਾ ਹੀ ਆਹ ਜੰਗਲ ਦਾ ਰਸਤਾ ਵਾ, ਜੰਗਲ ਦਾ। ਆਹ ਵੇਖੀ ਚਲੋ ਚਾਰ ਚੁਫੇਰੇ ਤੁਸੀਂ, ਜੰਗਲ ਹੀ ਜੰਗਲ ਆ। ਆਹ ਨਹਿਰ ਇੱਕ ਜਾ ਰਹੀ ਲੱਗ- ਵਿੱਚੋਂ ਦੀ, ਜੰਗਲ ਦੇ ਵਿੱਚ ਦੀ ਨਹਿਰ ਜਾ ਰਹੀ ਆ, ਠੀਕ ਆ। ਆਹ ਦੇਖੋ ਬਈ, ਆਹ ਦੋ ਬੰਦੇ ਆਉਂਦੇ ਨੇ ਬਸ, ਇਹ ਪਤਾ ਨਹੀਂ ਕਿਸ ਕੰਮ ਵਾਲੇ ਆ। ਆਹ ਦੇਖਿਓ ਤੁਸੀਂ, ਆਹ ਦੇਖੋ, ਇੱਥੇ ਕੂੜਾ ਕਰਕਟ ਹੈ ਤੇ ਬਰਸਾਤ ਦਾ ਪਾਣੀ ਜਿਹੜਾ ਉਹ ਖਲੋਤਾ ਹੋਇਆ। ਮੈਂ ਤੁਹਾਨੂੰ ਨਾ ਜ਼ੂਮ ਕਰਕੇ ਦਿਖਾ। ਆਹ ਦੇਖਿਓ, ਵੇਖੋ, ਆਹ ਵੇਖੋ ਤੁਸੀਂ, ਮਤਲਬ ਡੇਂਜਰ ਆ ਸਾਰਾ ਜਿੰਨਾ ਵੀ ਹੈ ਇੱਥੇ। ਪਿੰਡ ਮਤਲਬ ਇੱਥੋਂ ਹੈ ਆ ਤੇ ਆ ਮਤਲਬ ਦੂਰ ਹੈ ਪਿੰਡ ਇੱਥੋਂ ਜਿਹੜਾ ਨਾ, ਪਿੰਡ ਦੂਰ ਹੈ। ਇਹ ਨਾ ਤੁਹਾਨੂੰ ਪਿੰਡ ਵੀ ਦਿਖਾਲਦਾ। ਆ ਦੇਖੋ, ਦੇਖਿਓ ਤੁਸੀਂ, ਦੂਰ ਹੈ ਬਹੁਤ ਇੱਥੋਂ। ਆ ਦੇਖੋ, ਕੱਚਾ ਰਸਤਾ ਹੈ, ਬਾਕੀ ਸਾਰਾ ਜੰਗਲ ਹੀ ਜੰਗਲ ਹੈ। ਤੇ ਹੁਣ ਤੁਹਾਨੂੰ ਮੈਂ ਜਿਹੜੀ ਚੀਜ਼ ਦਿਖਾਉਣ ਲੱਗਾ, ਜਰਾ ਗੌਰ ਗੌਰ ਦੇ ਨਾਲ ਦੇਖਿਓ। ਇਹ ਦੇਖੋ, ਇੱਥੇ ਨਿਸ਼ਾਨ ਸਾਹਿਬ ਲੱਗਾ ਹੋਇਆ ਕੇਸਰੀ ਰੰਗ ਦਾ। ਆਹ ਵੇਖੋ, ਨਿਸ਼ਾਨ ਸਾਹਿਬ, ਗੁਰੂ ਕੇ ਨਿਸ਼ਾਨ। ਤੇ ਆ ਵੀ ਦੇਖੋ, ਹੁਣ ਨਾ ਇੱਥੇ ਇੱਕ ਤਖਤਪੋਸ਼ ਲੱਗਾ ਹੋਇਆ। ਆਹ ਦੇਖੋ, ਤਖਤਪੋਸ਼ ਆ, ਹੈ ਨਾ? ਇਹ ਜਿਹੜੀ ਪਹਿਲਾਂ ਤੁਹਾਨੂੰ ਦਿਖਾ ਲਿਆ ਵੀ ਬੈਠਣ ਵਾਸਤੇ ਜਗ੍ਹਾ ਹੋਈ, ਆਉਂਦੇ ਜਾਂਦੇ ਵਾਸਤੇ ਨਾ ਕੋਈ ਇੱਥੇ ਰਸਤੇ 'ਚ ਰੁਕ ਸਕਦਾ, ਸਾਹ ਪਾਣੀ ਲੈ ਸਕਦਾ। ਆਹ ਜਿਹੜਾ ਪਵਿੱਤਰ ਨਿਸ਼ਾਨ ਸਾਹਿਬ ਹੈ ਗੁਰੂ ਕਾ, ਹੈ ਨਾ? ਆਹ ਦੇਖੋ, ਬੜੀ ਪਵਿੱਤਰ ਚੀਜ਼ ਹੈ। ਇਹਦੇ ਵਿੱਚ ਨਾਲ ਹੀ ਤਖਤਪੋਸ਼ ਲੱਗਾ ਹੋਇਆ। ਸੋ ਇਸ ਤਖਤਪੋਸ਼ ਤੇ ਆਉਂਦਾ ਜਾਂਦਾ ਰਾਹੀ ਇੱਥੇ ਸ਼ਰਾਬੀ ਵੀ ਬੈਠ ਸਕਦਾ। ਇੱਥੇ ਬੈਠ ਕੇ ਜਿਹੜਾ ਵਾ ਕੋਈ ਸਿਗਰਟ ਵੀ ਲਾ ਸਕਦਾ, ਤੰਬਾਕੂ ਵੀ ਲਾ ਸਕਦਾ, ਕੋਈ ਮਾੜਾ ਚੰਗਾ ਕਰਮ ਵੀ ਕਰ ਸਕਦਾ ਇਸ ਤੱਕ ਇਸ ਤਖਤਪੋਸ਼ ਤੇ। ਬਾਕੀ ਗੱਲ ਰਹੀ ਵੀ ਇੱਥੇ ਨਾ ਡੇਰੇ ਨੇ ਤੇ ਡੇਰੇ ਵਾਲਿਆਂ ਨੇ ਨਾ ਇਹ ਲੰਗਰ ਘਰ ਬਣਾਇਆ ਹੋਇਆ ਹੈ, ਮਤਲਬ ਇੱਥੇ ਲੰਗਰ ਜਿਹੜਾ ਵਾ ਉਹ ਲਗਾਇਆ ਜਾਂਦਾ।